ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਤੇ ਇਸ ਤੋਂ ਬਾਅਦ ਹੁਣ ਵੀਡੀਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਤੇ ਇਸ ਤੋਂ ਬਾਅਦ ਹੁਣ ਵੀਡੀਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਤੇ ਇਸ ਤੋਂ ਬਾਅਦ ਹੁਣ ਵੀਡੀਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਤੇ ਇਸ ਤੋਂ ਬਾਅਦ ਹੁਣ ਵੀਡੀਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ।
ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਅਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਅਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਅਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਅਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਅਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ।
ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਅਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਅਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ। ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਅਤੇ ਸ਼ੁਭਕਾਮਨਾਵਾਂ ਕਰਦਾ ਵੀ ਸਾਰੇ ਖੁਸ਼ੀਆਂ ਖੇੜਿਆਂ ਨਾਲ ਭਰੇ ਰਹੇ ਸਾਰੇ ਦਿਨ। ਔਰ ਨਸ਼ਿਆਂ ਦਾ ਕੋਹੜ ਆ ਜਿਹੜਾ ਇਹ ਖਤਮ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਪਿੰਡ ਪਿੰਡ ਜਾ ਕੇ ਨਸ਼ਾ ਮੁਕਤੀ ਦੀ ਮੁਹਿੰਮ, ਨਸ਼ਾ ਮੁਕਤੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡ ਕਵਰ ਕੀਤੇ ਜਾ ਰਹੇ ਨੇ ਅਤੇ Garhshankar ਸਬ ਡਿਵੀਜ਼ਨ ਦੇ ਨੱਬੇ ਪਰਸੈਂਟ ਤੋਂ ਵੱਧ ਪਿੰਡ ਜਿਹੜੇ ਕਵਰ ਹੋ ਚੁੱਕੇ ਨੇ, ਬਾਕੀ ਦੋ ਦਿਨਾਂ ਦੇ ਵਿੱਚ ਹੋ ਜਾਣਗੇ ਸਾਰੇ ਕੰਪਲੀਟ। ਅਤੇ ਇਸ ਤੋਂ ਬਾਅਦ ਹੁਣ ਵੀ ਡੀ ਸੀ ਟੀਮਾਂ ਬਣ ਰਹੀਆਂ ਨੇ, village village level defence teams ਬਣ ਰਹੀਆਂ।